ਜੇ ਸਾਰੇ ਪਿੰਡ ਸਖਾਲਾ ਹੋ ਜੇ, ਜੇ ਤੂੰ ਮਰ ਜੇ ਤੇਰੀ ਕੱਟ ਜੇ ਰਾਂ ਦਾ।
ਸਾਰਾ ਕੁਝ ਮੇਰੇ ਨਾਂ ਕਰਾਇਆ ਉਸਤਾਦ ਨੇ ਮੇਰੇ।
ਕਰਾ ਕੀ ਦਿੱਤਾ ਨੋ?
ਜੱਦੇ ਪ੍ਰਧਾਨ ਮਰ ਗਿਆ, ਮੀਂਹ ਪਊ, ਬੱਦਲ ਫਟਣਗੇ, ਉਹਦੇ ਕਾਲ ਆਜੂ।
ਉਹ ਕਾਲ ਜਾਣਦਾ ਮੈਂ ਤੈਨੂੰ।
ਸੂਰਜ ਨਹੀਂ ਚੜਨਾ ਛੇ ਮਹੀਨੇ। ਛੇ ਮਹੀਨੇ ਸੂਰਜ ਨਹੀਂ ਚੜਦਾ ਜਿੰਨਾ ਚੱਕਾ ਪ੍ਰਧਾਨ ਦੀ ਰਾਖ ਨਹੀਂ ਖਤਮ ਹੁੰਦੀ।
ਤੂੰ ਆਪਦੇ ਘਰੇ ਜਾ, ਆਪਦੇ ਘਰੇ ਜਾ ਬਈ, ਘਰੋਂ ਜਾ।
ਹਾਂ।
ਨਾ, ਨਾ, ਨਾ,
ਓਏ ਮੈਂ ਮੇਰੇ ਸਾਲ ਨੇ ਫੋਨ ਕੱਟ ਲਿਆ।
ਚੱਲ ਮੁੰਡਿਆ ਚੱਲ।
ਫੋਨ ਕੱਟ, ਕੋਈ ਨਾ ਦੁਬਾਰੇ ਆਈ ਮੁੜ ਕੇ।
ਮੈਂ ਤੈਨੂੰ ਦੱਸਤੀ ਗੱਲ।
ਹਾਂ, ਕੀ ਦੱਸਤੀ?
ਤੂੰ ਐ ਕਰੀ, ਬਾਰੇ ਟੱਕਰੀ ਮੈਨੂੰ ਕਿਤੇ।
ਜਿੱਥੇ ਮੈਂ ਉਰੀ ਤਾਂ ਆਏ ਕਹਿੰਦਾ ਆਪਾਂ ਦੋ ਹੀ ਆ, ਬਾਹਰ ਲਾ ਲੈਨੇ।
ਕਿਉਂ ਲਾ ਲੈਨੇ? ਘਰੇ ਤਾਂ ਕੁੱਤਾ ਵੀ ਛੇੜ ਹੁੰਦਾ ਬਾਹਰੇ ਆ ਤਾਂ।
ਮੈਂ ਤੈਨੂੰ ਇੱਕ ਗੱਲ ਦੱਸਾਂ ਗੱਲ?
ਹਾਂ, ਮੰਡੀ ਚ ਆ ਜਾ, ਬਾਹਰੇ ਮੰਡੀ ਚ ਆ।
ਇੱਧਰ ਸਰੀਰ- ਸਰੀਰ ਸਰੀਰ ਦੇਖ ਲੈ, ਜੇ ਕੇਰਾਂ ਤੇਰੀ ਛਾਤੀ ਤੇ ਬਹਿ ਗਿਆ ਮਾਂ ਦਾ ਪੋਤਾ, ਤੈਨੂੰ ਦੂਜਾ ਸਾਹ ਨਹੀਂ ਆਉਣ ਦਿੰਦਾ। ਮੈਂ ਐਡੀ ਤੈਨੂੰ ਮੈਂ ਦੱਸਤੀ ਗੱਲ।
ਮੈਂ ਤੈਨੂੰ ਇੰਨੀ ਗੱਲ ਦੱਸਤੀ ਨਾ, ਜੇ ਤੇਰੇ ਢਿੱਡ 'ਚ ਮੁੱਕੀ ਵੱਜੀ, ਛਾਰਾ ਪਾਣੀ ਕੱਢ ਦੂੰ।
ਬਸ ਗੱਲ ਇੱਕ ਹੀ ਹੈ, ਜੱਟ ਲਵੇ ਦੋ ਹੀ ਦੋ ਨੇ, ਜਿਹਦਾ ਆਪ ਥੱਲੇ ਡਿੱਗਿਆ ਤਾਂ ਦਾ ਖਾ ਲਾਂਗੇ ਚਪੇੜੇ।
ਡੱਗੇਂਗੀ ਜਦੋਂ ਤੇਰੇ ਮੁੱਕੀ ਵੱਜੀ ਛੱਤ।
ਜੇ ਕੇਰਾ ਤੇਰੇ ਉੱਤੇ ਬਹਿ ਗਿਆ, ਫਿਰ ਮਾਂ ਦਾ ਪੁੱਤਾ ਤੂੰ ਨਹੀਂ ਜਾਂ ਮੈਂ ਨਹੀਂ, ਫਿਰ ਗੱਲ ਤਾਂ ਉਹ ਜਿਹੜੀ ਕਹਾਵਤ ਨੇ, ਜਾਂ ਤੂੰ ਨਹੀਂ ਜਾਂ ਮੈਂ ਨਹੀਂ।
ਚੱਪੜੀਆਂ ਦਾ ਰੇਟ ਪੁੱਛ ਲਈ, ਸਤਾਈ ਹਜ਼ਾਰ ਦੀ ਇੱਕ ਤਾਂ ਦੋਏ ਪੈਣਗੀਆਂ ਤੇਰੇ।
ਤੇਰੇ ਵੀ ਦੋ ਹੀ।